ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2-3 ਦਿਨਾਂ ਤੋਂ ਜੋ ਕੇਂਦਰ ਸਰਕਾਰ ਨੇ 131ਵੀਂ ਸੋਧ ਦਾ ਜੋ ਇੱਕ ਮਤਾ ਲੈ ਕੇ ਆ ਰਹੇ ਸੀ ਉਹ ਪਾਰਲੀਮੈਂਟ ਵਿੱਚ, ਉਹਦੇ ਤੇ ਬੜਾ ਪੰਜਾਬ ਦੇ ਵਿੱਚ ਚਰਚਾ ਛਿੜੀ ਹੋਈ ਹੈ ਅਤੇ ਲੋਕਾਂ ਵਿੱਚ ਬੜੀ ਚਿੰਤਾ ਵੀ ਬਣੀ ਹੋਈ ਹੈ ਵੀ ਕੇਂਦਰ ਸਰਕਾਰ ਫੇਰ ਦੁਬਾਰੇ ਜੋ ਆਪਣਾ ਪੰਜਾਬ ਵਿਰੋਧੀ ਰਵੱਈਆ, ਉਹ ਸਾਫ਼ ਜਿਹੜਾ ਇਸ ਫੈਸਲੇ ਦੇ ਰਾਹੀਂ ਝਲਕ ਰਿਹਾ ਹੈ। ਇਹਦੇ 'ਚ ਦੋ ਚੀਜ਼ਾਂ ਹੈ। ਇੱਕ ਤਾਂ ਜਿਹੜਾ ਇਹ ਸੋਧ ਲੈ ਕੇ ਆ ਰਹੇ ਸੀ ਉਹ ਹੈ, ਦੂਸਰਾ ਕੱਲ੍ਹ ਫਿਰ ਜਿਹੜਾ ਦੁਬਾਰੇ ਕੇਂਦਰ ਸਰਕਾਰ ਨੇ ਜਵਾਬ ਦਿੱਤਾ ਹੈ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਆਪਦੇ ਪ੍ਰਸ਼ਾਸਨ ਦੇ ਪ੍ਰਬੰਧ ਨੂੰ ਸੁਖਾਲਾ ਕਰਨ ਵਾਸਤੇ ਤੇ ਕੋਈ ਜਿਹੜੀਆਂ ਕੋਈ ਰੂਲਸ ਬਣਾਉਣ ਲਈ ਤੇ ਉਹਦੇ ਵਾਸਤੇ ਅਸੀਂ ਇਹ ਸੋਧ ਕਰ ਰਹੇ ਸੀ। ਅਸੀਂ ਕੋਈ ਜਿਹੜਾ ਸਟਰਕਚਰ ਹੈ ਐਡਮਿਨਿਸਟ੍ਰੇਸ਼ਨ ਦਾ ਜਾਂ ਪ੍ਰਬੰਧ ਦਾ, ਉਹਦੇ ਵਿੱਚ ਅਸੀਂ ਕੋਈ ਚੇਂਜ ਨਹੀਂ ਕਰ ਰਹੇ। ਸੋ ਇੱਕ ਤਾਂ ਉਹ ਬੜਾ ਸਰਾਸਰ ਝੂਠ ਬੋਲਿਆ ਉਹਨਾਂ ਨੇ ਇਹ ਕਹਿ ਕੇ ਵੀ ਅਸੀਂ ਕੋਈ ਚੇਂਜ ਨਹੀਂ ਕਰ ਰਹੇ, ਕਿਉਂਕਿ ਜਦ ਲੈਫਟੀਨੈਂਟ ਗਵਰਨਰ ਲੱਗ ਜੇ ਤਾਂ ਆਪਣੇ ਆਪ ਵਿੱਚ ਹੀ ਸਾਰੀ ਜਿਹੜਾ ਸਟਰਕਚਰ ਹੀ ਐਡਮਿਨਿਸਟ੍ਰੇਸ਼ਨ ਦਾ ਚੇਂਜ ਹੋ ਜਾਂਦਾ ਹੈ। ਦੂਜਾ ਉਹਨਾਂ ਨੇ ਕਿਹਾ ਵੀ ਅਸੀਂ ਪੰਜਾਬ ਤੇ ਹਰਿਆਣਾ ਦਾ ਜਿਹੜਾ ਕੋਈ ਵਿੱਚੋਂ ਹਿੱਸਾ ਸੀ, ਉਹ ਅਸੀਂ ਖਤਮ ਨਹੀਂ ਕਰ ਰਹੇ। ਉਹ ਵੀ ਮੈਂ ਸਮਝਦਾ ਇੱਕ ਬੜਾ ਜਿਹੜੀ ਇਸ ਸੋਧ ਦੇ ਵਿੱਚੋਂ ਬੜੀ ਚਿੰਤਾ ਵਾਲੀ ਗੱਲ ਹੈ, ਜਿਹਦੇ ਵਿੱਚ ਤੇ ਅੱਜ ਤੱਕ ਕੋਈ ਬਾਹਲੀ ਚਰਚਾ ਨਹੀਂ ਹੋਈ, ਉਹ ਇਹ ਹੈ ਕਿ ਇਹਨਾਂ ਨੇ ਜਿਹੜੇ ਨੇ ਪਾਰਲੀਮੈਂਟ ਤੋਂ ਅਧਿਕਾਰ ਲੈ ਕੇ ਇਸ ਸੋਧ ਰਾਹੀਂ ਰਾਸ਼ਟਰਪਤੀ ਨੂੰ ਅਧਿਕਾਰ ਦੇ ਰਹੇ ਨੇ ਵੀ ਉਹ ਜਦ ਜੀ ਚਾਹੇ ਉਹ ਇੱਕ ਐਗਜ਼ੈਕਟਿਵ ਆਰਡਰ ਦੇ ਰਾਹੀਂ। ਕਾਨੂੰਨ ਦੇ ਵਿੱਚ ਤਬਦੀਲੀ ਕਰਨ ਵਾਸਤੇ ਆਮ ਤੌਰ ਤੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਹੈ, ਪਰ ਜਿਵੇਂ ਬਾਕੀ ਜਿਹੜੀਆਂ ਇਹਨਾਂ ਨੇ ਯੂਟੀਜ਼ ਵਿੱਚ ਰੱਖਿਆ, ਹੋਮ ਮਿਨਿਸਟਰੀ ਆਪਦੇ ਆਪ ਵਿੱਚ ਕਹਿਣ ਨੂੰ ਤਾਂ ਨਾਂ ਰਾਸ਼ਟਰਪਤੀ ਦਾ ਹੁੰਦਾ, ਪਰ ਹੋਮ ਮਿਨਿਸਟਰ ਜਿਹੜੀ ਹੈ, ਹੋਮ ਮਿਨਿਸਟਰੀ ਉਹ ਆਪਦੇ ਆਪ ਵਿੱਚ ਹੀ ਜਿਹੜੀ ਹੈ ਸੋਧ ਕਰਕੇ ਰੂਲਸ ਦੇ ਵਿੱਚ ਉਹਦੀ ਬਣਤਰ, ਉਹਦੇ ਪ੍ਰਬੰਧ ਦੇ ਵਿੱਚ ਟੋਟਲ ਚੇਂਜਸ ਕਰ ਸਕਦੀ ਹੈ। ਸੋ ਇਹ ਤਾਂ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਕਿਉਂ? ਕਿਉਂਕਿ ਜੇ ਇਹ ਸੋਧ ਪਾਸ ਹੋ ਜਾਂਦੀ ਹੈ ਤਾਂ ਫਿਰ ਜਿਹੜੇ ਪਾਰਲੀਮੈਂਟ ਦੇ ਅਧਿਕਾਰ ਨੇ ਉਹਨੂੰ ਬਾਈਪਾਸ ਕਰਕੇ ਇਹਨਾਂ ਨੇ ਸਿੱਧਾ ਆਪਦੇ ਹੋਮ ਮਿਨਿਸਟਰੀ ਕੋਲ ਅਧਿਕਾਰ ਲੈ ਲਏ ਨੇ ਵੀ ਅਸੀਂ ਜੋ ਮਰਜ਼ੀ ਚੇਂਜਸ ਕਰ ਸਕਦੇ ਹਾਂ। ਫਿਰ ਤਾਂ ਉਹਨਾਂ ਨੂੰ ਜਿਹੜਾ ਹੈ ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ, ਪਾਰਲੀਮੈਂਟ ਜਾਣ ਦੀ ਵੀ ਲੋੜ ਨਹੀਂ ਅਤੇ ਜਦ ਮਰਜ਼ੀ ਚਾਹਣ ਉਹ ਆਪਦੇ ਅਫਸਰ ਲਾ ਦੇਣ, ਪੰਜਾਬ ਦੇ ਅਫਸਰਾਂ ਨੂੰ ਬਾਹਰ ਕੱਢ ਦੇਣ। ਪ੍ਰਸ਼ਾਸਨ ਦੇ ਨਾਂ ਤੇ ਵੀ ਸਾਨੂੰ ਤਾਂ ਇਹ ਰੂਲਸ ਜਿਹੜੇ ਨੇ, ਸਾਨੂੰ ਕੰਮ ਨੂੰ ਸੁਖਾਲਾ ਕਰਨ ਵਾਸਤੇ ਇਹਦੀ ਸੋਧ ਕਰਨੀ ਪੈ ਰਹੀ ਹੈ ਜਾਂ ਚੇਂਜਸ ਕਰਨੀਆਂ ਪੈ ਰਹੀਆਂ। ਸੋ ਇਹ ਤਾਂ ਟੋਟਲੀ ਮੈਂ ਕਹਿੰਦਾ ਗੈਰ ਸੰਵਿਧਾਨਕ। ਤੁਸੀਂ ਪਾਰਲੀਮੈਂਟ ਦਾ ਹੱਕ ਖੋਹ ਕੇ ਇੱਕ ਡਿਪਾਰਟਮੈਂਟ ਨੂੰ ਦੇਣਾ ਅਤੇ ਜਿਹੜੀ ਹੈ ਸਾਰੀ ਹਰ ਚੀਜ਼ ਆਪਦੇ ਅਧਿਕਾਰ 'ਚ ਲੈ ਲੈਣੀ, ਉਹ ਤਾਂ ਉਸ ਤੋਂ ਵੀ ਚਿੰਤਾ ਵੱਡ ਖਤਰਨਾਕ ਹੈ। ਸੋ ਇਸ ਲਈ ਇਹ ਸਿਰਫ ਜਿਹੜੀ ਹੈ ਇਹ ਇੱਕ ਐਡਮਿਨਿਸਟ੍ਰੇਸ਼ਨ ਦੇ ਵਿੱਚ ਚੇਂਜਸ ਦੀ ਗੱਲ ਨਹੀਂ ਹੈ, ਇਹ ਤਾਂ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ ਜਿਹੜੀ ਰਚੀ ਜਾ ਰਹੀ ਹੈ। ਤੇ ਇਹਨਾਂ ਨੂੰ ਬਣਤਰ ਵੀ ਚੇਂਜ ਕਰਨਗੇ ਇਹ, ਅਤੇ ਸੋਧ ਦੇ ਰਾਹੀਂ ਇਹ ਆਪਦੇ ਟੋਟਲ ਅਧਿਕਾਰ ਚੰਡੀਗੜ੍ਹ ਦੇ ਆਪਦੇ ਹੱਥ ਵਿੱਚ ਲੈਣਾ ਚਾਹੁੰਦੇ ਨੇ। ਪੰਜਾਬ ਦੇ ਅਫਸਰਾਂ ਨੂੰ, ਪੰਜਾਬ ਦੀ ਜੋ ਇੱਥੇ ਸ਼ੇਅਰ ਹੈ, ਉਹਨੂੰ ਟੋਟਲੀ ਖਤਮ ਕਰਨਾ ਚਾਹੁੰਦੇ ਨੇ। ਇਹ ਜਿਹੜੀ ਹੈ ਇਹਨਾਂ ਦੀ ਇਸ ਗੱਲ ਤੋਂ ਜਿਹੜਾ ਇਹਨਾਂ ਦਾ ਜਵਾਬ ਦਿੱਤਾ ਹੈ, ਉਹਦੇ ਤੋਂ ਸਾਫ਼ ਝਲਕਦਾ ਹੈ। ਸੋ ਇਸ ਲਈ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਇਹ ਬੜਾ ਗੰਭੀਰ ਮਸਲਾ ਹੈ, ਇਸ ਤੋਂ ਪਹਿਲਾਂ ਕਿ ਬਿਨਾਂ ਦੱਸੇ ਇਹ ਸੋਧ ਨੂੰ ਇਹ ਪਾਰਲੀਮੈਂਟ 'ਚ ਲੈ ਆਉਣ, ਜੇ ਇਸ ਵਾਰ ਨਹੀਂ ਲੈ ਕੇ ਆਉਣ ਤਾਂ ਅਗਲੀ ਵਾਰ ਲਿਆ ਸਕਦੇ ਆ ਜਦ ਮਾਮਲਾ ਥੋੜ੍ਹਾ ਠੰਡਾ ਹੋਏ। ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਆਲ ਪਾਰਟੀ ਮੀਟਿੰਗ ਸੱਦ ਕੇ ਇਹਦੇ ਬਾਰੇ ਵਿਚਾਰ ਚਰਚਾ ਕਰਕੇ ਇਹਦੇ ਤੇ ਠੋਸ ਕਦਮ ਚੱਕਣੇ ਚਾਹੀਦੇ ਨੇ। ਪੰਜਾਬ ਨੂੰ ਇਕਜੁੱਟ ਹੋ ਕੇ ਇਸ ਤਾਨਾਸ਼ਾਹੀ ਜੋ ਇਹਨਾਂ ਦਾ ਰਵੱਈਆ, ਉਹਦੇ ਖਿਲਾਫ ਲੜਨਾ ਚਾਹੀਦਾ। ਸੋ ਇਹ ਜਿਹੜਾ ਪੱਖ ਸ਼ਾਇਦ ਬਹੁਤ ਲੋਕਾਂ ਨੇ ਇਹਨੂੰ ਉਜਾਗਰ ਨਹੀਂ ਕੀਤਾ, ਇਹ ਤਾਂ ਟੋਟਲ ਹੀ ਜਿਹੜਾ ਹੈ ਗੈਰ ਸੰਵਿਧਾਨਕ ਹੈ ਅਤੇ ਪਾਰਲੀਮੈਂਟ ਨੂੰ ਬਾਈਪਾਸ ਕਰਨ ਦਾ ਇਹਨਾਂ ਨੇ ਇੱਕ ਤਰੀਕਾ ਲੱਭ ਲਿਆ। ਤੇ ਇੱਕ ਵਾਰ ਪਾਰਲੀਮੈਂਟ ਬਾਈਪਾਸ ਹੋ ਗਈ, ਫਿਰ ਤਾਂ ਇਹਨਾਂ ਨੂੰ ਕੋਈ ਰੋਕ ਹੀ ਨਹੀਂ ਸਕਦਾ ਫੈਸਲੇ ਕਰਨ ਤੋਂ। ਸੋ ਮੈਂ ਇਹੀ ਬੇਨਤੀ ਕਰਦਾ, ਬਾਕੀ ਅਸੀਂ ਸਾਰੇ ਪੰਜਾਬ ਵਾਸੀ, ਸਾਨੂੰ ਸਾਰਿਆਂ ਨੂੰ ਇਕਜੁੱਟਤਾ ਪਾਰਟੀ ਤੋਂ ਉੱਪਰ ਉੱਠ ਕੇ ਦਿਖਾਉਣੀ ਚਾਹੀਦੀ ਹੈ। ਮੈਂ ਤਾਂ ਬੀਜੇਪੀ ਦੇ ਆਗੂਆਂ ਨੂੰ ਵੀ ਕਹੂੰਗਾ ਵੀ ਤੁਸੀਂ ਛੱਡੋ ਇਹ ਆਪਦੀ ਪਾਰਟੀ ਦੇ ਫੈਸਲਿਆਂ ਨੂੰ ਜਿਹੜਾ ਹੈ ਸਹੀ ਕਰਾਰ ਕਰਨ ਦੀ ਜਿਹੜੀ ਤੁਹਾਡੀ ਦੌੜ ਲੱਗੀ ਆ, ਉਹਨੂੰ ਛੱਡ ਕੇ ਪੰਜਾਬ ਦੇ ਨਾਲ ਖੜੋ ਅਤੇ ਪੰਜਾਬ ਦੀ ਜਿਹੜੀ ਲੜਾਈ ਦੇ ਵਿੱਚ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।